ਅਬਕ 10:00 ਵਜੇ ਡਿੱਗਿਆ ਸਾਤੇ ਇਹਨਾਂ ਦੀ ਡੈਥ ਹੋਈ ਹੈ ਥੋੜਾ ਕੀ ਲੱਗਦੇ ਨੇ ਉਹ ਮੇਰੇ ਘਰ ਵਾਲੀਏ ਕਿੰਨੇ ਬੱਚੇ ਨੇ ਜੀ ਬੱਚੇ ਤਿੰਨ ਆ ਮੇਰੇ ਦੋ ਛੋਟੇ ਇੱਕ ਵੱਡੀ ਕੁੜੀ ਤੁਸੀਂ ਵੀ ਉਸ ਦਿਨ ਕਮਰੇ ਦੇ ਵਿੱਚ ਸੀ ਸਾਰੇ ਇਕੱਠੇ ਹੈ ਰੋਟੀ ਪਾਣੀ ਖਾਧਾ ਸੀ ਰੋਟੀ ਖਾਣਗੇ ਉਹ ਪਤਾ ਨਹੀਂ ਫਰਿੱਜ ਤੋਂ ਪਾਣੀ ਪੀਣ ਲੱਗੇ ਸੀ ਕੋਈ ਗੱਲ ਨਹੀਂ ਸੀ ਸੁੱਤੇ ਪਏ ਸੀ ਉੱਠ ਕੇ ਚਲੇ ਗਏ ਬੱਚਿਆਂ ਨਾਲ ਪਾਣੀ ਪੀਣ ਲੱਗੇ ਹਾਂ ਤਾਂ ਇੰਨੇ ਹੀ ਪਤਾ ਲੱਗਿਆ ਵੀ ਛੱਤ 'ਚੋਂ ਡਿੱਗਿਆ ਫੇਰ ਅਸੀਂ ਕੱਢਿਆ ਨਾ ਫੇਰ ਰੌਲਾ ਪਾਇਆ ਅਸੀਂ ਬਾਰੋਂ ਪਿੰਡ ਵਾਲੇ ਵੇੜੇ ਵਾਲੇ ਸੱਦੇ ਆ। ਉਹਨਾਂ ਨੇ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੂੰ। ਕੱਢ ਕੇ ਹਸਪੀਟਲ ਲੈ ਕੇ ਗਏ ਨੰਮ। ਅੰਨੇ ਹਸਪੀਟਲ ਸਰਕਾਰੀ ਹਸਪੀਟਲ ਲੈ ਕੇ ਗਏ। ਉੱਧੇ ਜਾ ਕੇ ਜਿਆਸੀ ਉੱਥੇ ਜਾ ਕੇ ਦੁਬਾਰਾ ਫੇਜ ਗਏ। ਬਸ ਕਿੱਥੇ ਰਹਿ ਰਹੇ ਹਾਂ? ਉਹੀ ਮਨਪੁਰ ਉੱਧਰ ਮੇਰੇ ਬਡੇ ਭਾਈ ਦਾ ਮਕਾਨ ਹੈ ਉਹਦੇ ਵਿੱਚ ਰਹਿ ਰਹੇ ਆ। ਉਹ ਸ਼ਾਦੀ ਨਹੀਂ ਹੋਈ ਉਹਨੀਆਂ ਦੀ। ਹੂੰ। ਹੋਰ ਰਹਿੰਦੇ ਵੀ ਜ਼ਿੰਮੇਦਾਰਾਂ ਦੇ ਨੇ। ਕੁੱਥੀ ਇਹ ਜੋ ਕਦੇ ਆ ਗਿਆ ਜੇ ਲੈਂਦੇ ਇਹ ਦੇਖੋ ਤੁਹਾਡੇ ਸਾਹਮਣੇ ਡਿੱਗ ਚੁੱਕਿਆ ਜਮੈਂ ਨੰਗਾ ਹੋ ਜਾਦਾ ਮੈਂ ਕਿ ਮੈਂ ਮਦਦ ਕਰਦੇ ਹੂੰ ਫਿਰ ਵੱਤ ਤੋਂ ਵੱਤ ਮੇਰੀ ਇਹਨੇ ਮਕਾਨ ਦੀ ਮਦਦ ਹੋ ਜੇ ਬਸ ਇਹੀ ਚਾਹੁੰਦੇ ਆਂ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ ਇਹਨਾਂ ਦਾ ਮਕਾਨ ਦੀ ਛੱਤਾਂ ਨਾ ਮੀ ਕਾਰਨ ਲੱਗੀ ਐ ਕੁਛ ਗਰੀਬੀ ਕਾਰਨ ਮਕਾਨ ਦੀ ਤਿਆਰੀ ਨਹੀਂ ਕਰਾਈ ਸਕੀ ਨਾ ਹੋਈ ਐ ਮੀ ਜਿਆਦੇ ਬੈਣ ਗਾਲਾ ਬਾਰ ਕੱਤ ਉੱਪਰ ਛੱਤ ਡੇਗਣ ਨਾਲ ਇਹਨਾਂ ਦੀ ਡੈਥ ਹੋਈ ਹੈ ਪਹਿਲਾਂ ਚੱਕ ਕੇ ਇਹਨੂੰ ਮਾਨੋਪੁਰ ਹਸਪੀਟਲ ਚ ਲੈ ਕੇ ਗਏ ਨੇ ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ ਉਸ ਤੋਂ ਬਾਅਦ ਵਿੱਚ ਰਣ ਲੋਧਿਆ ਖਾਨੇ ਨੂੰ ਰੈਫਰ ਕਰਤਾ ਜੀ ਉੱਤੇ ਜਾ ਕੇ ਉਹਨਾਂ ਦੀ ਡੈਥ ਹੋ ਗਈ ਜੀ ਹਾਂ ਜੀ 35 ਸਾਲ ਦੀ ਉਮਰ ਹੈ ਜੀ ਇਹਨਾਂ ਦੀ ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ ਜੀ ਉਹਨਾਂ ਦੀਆਂ ਇੱਕ ਬੇਟਾ ਛੋਟਾ ਸਭ ਤੋਂ ਹਾਂ ਜੀ ਪਰਿਵਾਰ ਦੇ ਵਿੱਚ ਇਹਨਾਂ ਦਾ ਹੋਰ ਵੀ ਕੋਈ ਹੋਰ ਗੀ ਜੜੀ ਨਹੀਂ ਇਹਨਾਂ ਦੇ ਮੰਮੀ ਡੈਡੀ ਨਹੀਂ ਹੈਗੇ ਬੱਚਿਆਂ ਦੇ ਇਹਨਾਂ ਦਾ ਡੈਡੀ ਡੈਡੀ ਜੀ ਹੈਗੇ ਨੇ ਦਾਦਾ ਦਾਦੀ ਦੀ ਇਹਦੇ ਨਾਲ ਕਿੱਥੋਂ ਵੀ ਹੈ ਪਿੰਡ ਵਾਲਿਆਂ ਵੱਲੋਂ ਪਹਿਲਾਂ ਤੋਂ ਹੀ ਹੈਲਪ ਚੱਲਦੀ ਆ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਬਿੱਤਰ ਵਾਲੇ ਸੱਜਣ ਨੇ ਸਾਡੇ ਪਿੰਡ ਤੇ ਬਹੁਤ ਪਹਿਲਾਂ ਤੋਂ ਵੀ ਮਦਦ ਕੀਤੀ ਜਾਂਦੀ ਆ ਇਹ ਪਹਿਲੀ ਵਾਰ ਨਹੀਂ ਫਸਟ ਟਾਈਮ ਨਹੀਂ ਹੈਗਾ ਜੀ ਇਹ ਮਦਦ ਤਾਂ ਕਰਦੇ ਜਾਂਦੇ ਸਾਡਾ ਪਿੰਡ ਕਰਦਾ ਰਹੂਗਾ ਜੀ ਸਾਡਾ ਪਿੰਡ ਮਾਨੂਪੁਰ ਹੈ ਜੀ ਸਾਡੇ ਪਿੰਡ ਦੇ ਬੰਦੇ ਬਾਹਰ ਵੀ ਇਹੋ ਨੇ ਉਹਨਾਂ ਵੱਲੋਂ ਵੀ ਮਦਦ ਕੀਤੀ ਜਾਂਦੀ ਆ ਕੋਈ ਇਹ ਨਹੀਂ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹਤੂਗਾ ਅਸੀਂ ਮਦਦ ਨਹੀਂ ਕਰਦਾ ਮਦਦ ਕਰਨੀ ਸਾਡਾ ਪਿੰਡ 24 ਘੰਟੇ ਹਾਜ਼ਰ ਹੈ ਜੀ ਜਿਹੜੀ ਘਟਨਾ ਹੋਈ ਹੈ ਜੀ ਇਹ ਬਾਹਰਸ਼ ਦੇ ਨਾਲ ਮਕਾਨ ਦੀ ਛੱਤ ਜਿੱਪੀ ਡਿਗਰੀ ਪਰਿਵਾਰ ਦੇ ਮਕਾਨ ਦੀ ਉਹ ਛੱਤ ਡਿਗਣ ਦੇ ਨਾਲ ਇੱਕ ਲੜਕੀ ਜਿਹੜੀ ਔਰਤ ਸੀ ਉਹ ਮਕਾਨ ਦੇ ਵਿੱਚ ਰਹਿੰਦੀ ਸੀ ਉਹ ਉੱਠ ਕੇ ਪਾਣੀ ਪੀਣ ਲੱਗੀ ਸੀ ਰਾਤ ਨੂੰ 10:00 ਵਜੇ 10:30 ਦੇ ਵਿਚਾਲੇ ਵਿਚਾਲੇ ਦੀ ਗੱਲ ਹੈ ਤੇ ਉਹਦੇ ਤੇ ਉਹ ਮਕਾਨ ਦਾ ਮਲਵਾ ਡਿਗਣ ਦੇ ਨਾਲ ਉਹਦੀ ਮੌਤ ਹੋ ਗਈ ਐ ਮਲਵਾ ਇੰਨਾ ਜਾਦੇ ਵੱਜਿਆ ਉਹਦੇ ਸਿਰ ਵਿੱਚ ਸੱਟਾਂ ਵੱਜ ਗਈਆਂ ਗਰਦਨ ਤੇ ਸੱਟ ਵੱਜ ਗਈ ਲੱਤਾਂ ਤੇ ਪੈਰਾਂ ਤੇ ਜਦੋਂ ਜਿੱਕੇ ਮਕਾਨ ਜੋ ਉਹਨਾਂ ਖੜਕਾ ਹੋਇਆ ਫਿਰ ਘਰ ਵਾਲਿਆਂ ਨੇ ਉੱਠ ਕੇ ਆੜਨੀ ਕੁੰਡੀ ਠਾਲੇ ਠਾਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਉਹ ਮਲਬਾ ਹਟਾਉਣ ਦੀ ਮਲਬਾ ਟਾਉਂਦੇ ਕਰਦਿਆਂ ਟਾਈਮ ਲੱਗ ਗਿਆ ਅੱਧਾ ਘੰਟੇ ਦੇ ਕਰੀਬ ਲੱਗ ਗਿਆ ਮਲਬਾ ਹਟਾ ਕੇ ਜਦੋਂ ਹਟਾਇਆ ਤਾਂ ਦੇਖਿਆ ਤੇ ਉਹ ਸੌਰਤ ਦੇ ਦੀ ਹਾਲਤ ਬਹੁਤ ਠਮਾਰੀ ਹੋ ਚੁੱਕੀ ਸੀ ਪਰ ਥੋੜਾ ਬਦਉਂ ਸਾਹ ਚੱਲਦਾ ਸੀ ਹੂ ਜਾਨ ਸੀ ਕਿ ਚੱਕ ਕੇ ਫਟਾਫਟ ਹਸਪੀਟਲ ਲੈ ਗਏ ਆਪਣੇ ਸਾਡੇ ਪਿੰਡ ਕੇ ਸਿਵਲ ਹਸਪੀਟਲ ਵੀ ਵੱਡਾ ਹਸਪੀਟਲ ਹੈ ਉੱਥੇ ਉਹਨਾਂ ਨੇ ਦੇਖਿਆ ਵੀ ਇਹਦੀ ਹਾਲਤ ਤੋਂ ਲੜਕੀ ਦੀ ਬਹੁਤ ਨਾਜ਼ੁਕ ਹੈ ਅਸੀਂ ਸਾਂਭ ਨਹੀਂ ਸਕਦੇ ਉਹਨਾਂ ਨੇ ਰੈਫਰ ਸਿਵਲ ਹਸਪੀਟਲ ਖੰਡੇ ਨੂੰ ਕਰਤੀ ਜਦ ਇਹ ਖੰਡੇ ਲੈ ਕੇ ਗਏ ਖੰਡੇ ਜਾ ਕੇ ਫਿਰ ਉਹਨਾਂ ਨੇ ਦਾਖਲ ਹੋਣ ਤੋਂ ਪਹਿਲਾਂ ਡਾਕਟਰ ਨੇ ਚੈੱਕ ਕੀਤਾ ਉਹਨੂੰ ਬਾਹਰ ਉਹਨੂੰ ਮਰਿਤ ਕਰਾਰ ਦਿੱਤਾ ਉਸ ਤਰ੍ਹਾਂ ਉਹਦੀ ਮੌਤ ਹੋ ਗਈ ਕਿੰਨੀ ਕੁ ਉਮਰ ਸੀਗੀ ਉਹਦੀ ਉਮਰ ਲਗਭਗ 30 35 ਸਾਲ ਦੀ ਹੁੰਦੀ ਸੀ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੀ ਪਰਿਵਾਰ ਦੇ ਵਿੱਚ ਉਹਨਾਂ ਦਾ ਹਸਬੰਦ ਹੈ ਲਖਵੀਰ ਸਿੰਘ ਉਹਨਾਂ ਦੀ ਇੱਕ ਵੱਡੀ ਬੱਚੀ ਲੜਕੀ ਹੈ ਉਹਦੀ ਉਮਰ ਕੋਈ ਹੋਊਗੀ 12ਵੀਂ ਚ ਪੜਦੀ ਹੈ 12ਵੀਂ ਲੜਕੀ ਹੋ ਤੇ ਸੁਆਸ ਤੋਂ ਹਣਾਕ ਸਾਲ ਦੀ ਉਮਰ ਉਹ ਤੇ 12 ਸਾਲ ਦੀ ਲੜਕੀ ਹੈ ਇੱਕ ਇੱਕ ਬੱਚਾ ਹੈ ਕੋਈ 8 ਸਾਲ ਦਾ ਇਹਨਾਂ ਦੇ ਹਸਬੰਦ ਕੀ ਕੰਮ ਕਰਦੇ ਸੀ ਉਹ ਮਜ਼ਦੂਰੀ ਕਰਦੇ ਨੇ ਪਿੰਡ ਦਾ ਪਿੰਡ ਦੇ ਕੰਮ ਕਰਦੇ ਨੇ ਬਾਹੂਆ ਚੱਕਦੇ ਨੇ ਕੀ ਕਾਰਨ ਲੱਗਦਾ ਜੀ ਛੱਤ ਗਿਰਨ ਦਾ ਛੱਤ ਗਿਰਨ ਦਾ ਕਾਰਨ ਤਾਂ ਜੀ ਜ਼ਿਆਦਾ ਬਰਖਾ ਹੀ ਆ ਪਾਣੀ ਦਾ ਬਜਾਹ ਹੋ ਗਿਆ ਉੱਤੇ ਉਹਦੇ ਪਾਣੀ ਬਿਲਡ ਪੈ ਗਈ ਕਿਤੇ ਵਿੱਚ ਪਾਣੀ ਵੜ ਗਿਆ ਪੈ ਗਿਆ ਬਾਹਰ ਨਿਕਲਣਾ ਸੀਗਾ ਜ਼ਿਆਦਾ ਬਰਸ ਬਰਖਤ ਕੇ ਉਹ ਕੱਲ ਵੀ ਇੱਕ ਪਾਸੇ ਨੂੰ ਲਿਫਗੀ ਡਿੱਗੀ ਹੋ ਗਈ ਉਹ ਬਿਲਡ ਦੇਣ ਦੇ ਨਾਲ ਡਾਟ ਲੱਗੀ ਸੀ ਕੰਦ ਡਾਟ ਖੜਦੀ ਉਹ ਕੰਦੇ ਸਿਰ ਤੇ ਹੁੰਦੀ ਹੈ ਸਾਈਡ ਦੀ ਕੰਦੇ ਉੱਤੇ ਇਦੋਂ ਉਹ ਇੱਕ ਪਾਸੇ ਝੋਗੀ ਗੰਧ ਉਹ ਡਾਡੇ ਪੀ ਸਾਰਾ ਮਲਬਾ ਉਹ ਲੜਕੀ ਦੇ ਜਿਹੜੀ ਚਰਨਜੀਤ ਕੌਰ ਹੈ ਮ੍ਰਿਤਕ ਹੈ ਉਹਦੇ ਸਿਰ ਤੇ ਆ ਲਿਆ ਪਿੰਡ ਦੀ ਪੰਚਾਇਤ ਵੱਲੋਂ ਕੁਝ ਕੀਤਾ ਜਾਵੇਗਾ ਹਾਂ ਪਿੰਡ ਦੀ ਪੰਚਾਇਤ ਨੇ ਤਾਂ ਇਸ ਗੱਲ ਦਾ ਬੜਾ ਉਤਮ ਕੀਤਾ ਹੈ ਔਰ ਕਰੂਗੀ ਵੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਇੱਥੇ ਆਏ ਸੀ ਵੀ ਜਿੰਨਾ ਕ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ ਗਮਿੰਦਰ ਸਿੰਘ ਸਰਪੰਚ ਨੇ ਸਾਡੇ ਇੱਥੇ ਬੜੇ ਸਿਆਣੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਜੋ ਪੰਚਾਇਤ ਵਿੱਚ ਕੋਈ ਸਕੀਮ ਜੇ ਹੁੰਦੀ ਹੈ ਤਾਂ ਵੀ ਮਦਦ ਕਰਾਂਗੇ ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ ਇਸ ਪਰਿਵਾਰ ਦੀ ਸਤ ਪਾਕੇ ਦਵਾਂਗੇ ਅ ਮਦਦ ਲਈ ਜੇ ਕੋਈ ਨੰਬਰ ਦੇਣਾ ਚਾਹੁੰਦੇ ਹਾਂ ਹਾਂ ਮਦਦ ਤੇ ਲਈ ਨੰਬਰ ਅਸੀਂ ਜੇ ਕੋਈ ਬਾਹਰ ਬੈਠੇ ਸਾਡੇ ਸੱਜਣ ਨੇ ਜਿਹੜੇ ਬਾਹਰੋਂ ਮਦਦ ਕਰਨਾ ਚਾਹੁੰਦੇ ਨੇ ਐਨ ਆਰ ਆਈ ਭਰਾ ਨੇ ਇਸ ਨਗਰ ਦੇ ਵੀ ਭਰਾ ਵੀ ਬੱਚੇ ਵੀ ਬਾਹਰ ਬਹੁਤ ਨੇ ਉਹਨਾਂ ਲਈ ਅਸੀਂ ਇਹ ਨੰਬਰ ਦੇਣਾ ਚਾਹਾਂਗੇ ਵੀ 94631 85263 94631 85263 ਇਹ ਨੰਬਰ ਹੈ ਇਸ ਨੰਬਰ ਤੇ ਉਹ ਜਿੰਨੀ ਮਦਦ ਚਾਹੁੰਦੇ ਨੇ ਉਹ ਸਾਨੂੰ ਸੈਂਡ ਕਰ ਸਕਦੇ ਆ ਆਕੇ ਬਚਤ ਸਿੰਘ ਤੇ ਬਾਬਾ ਆਪ ਵੀਰ ਸਿੰਘ ਜੀ ਮਾਣਾ ਮਾਣਾ ਬਾਬਾ ਤੇ ਇਹ ਦੋ ਬੰਦਿਆਂ ਜ਼ਿੰਮੇਵਾਰ ਠਹਿਰਾਇਆ ਇਹਨਾਂ ਦੀ ਨਿਗਰਾਨੀ ਹੇਠ ਇਹਨਾਂ ਦੀ ਨਜ਼ਰਸਾਨੀ ਹੇਠ ਇਹ ਮਕਾਨ ਦੀ ਸਤ ਤਿਆਰ ਹੋਊਗੀ ਇਹ ਸਾਰਾ ਇਹਦਾ ਰੰਗ ਅਲਾਈਨਮੈਂਟ ਕਰ